ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ, ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਹੈਂ?
ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਦ ਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਦ ਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ, ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਹੈਂ?
ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਦ ਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਦ ਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ, ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਹੈਂ?
ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਦ ਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਦ ਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ, ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਹੈਂ?
ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਦ ਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਦ ਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ।
ਹੈਂ?
ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈਂ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ, ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ, ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ, ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਸੀ ਬਾਈ, ਥੋੜ੍ਹੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ, ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਇਹ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਇਹ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਇਹ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਇਹ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।
ਤੇ ਕਿੰਨੀ ਦੇਰ ਤੋਂ ਇਸ ਜਥੇਬੰਦੀ?
ਤੇ ਮੈਨੂੰ ਜੀ ਥੋੜੇ ਦਿਨ ਹੋਏ ਸੀਗੇ ਆਏ ਸੀਗੇ ਜੀ, ਮੈਂ ਗੁਰੂ ਘਰ ਰਹਿੰਦਾ ਸੀਗਾ ਜੀ।
ਆਇਆ ਜੀ ਬਾਈ, ਥੋੜੇ ਨਸ਼ੇ ਛੱਡਣ ਆਇਆ ਸੀ।
ਹੈ? ਨਸ਼ੇ ਛੱਡਣ ਆਇਆ ਸੀਗਾ?
ਹਾਂਜੀ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਪਿੰਡ ਪਿੰਡ ਦਾ ਦੱਸੇਗਾ?
ਪਿੰਡ ਸ- ਇਹ ਰਾਇਤਾਲ।
ਹੈ?
ਰਾਇਤਾਲ।
ਰਾਜਾ ਤਾਲ।
ਹਾਂਜੀ।
ਇਸ ਡੇ- ਡੇਰੇ 'ਚ ਕਰਦਾ?
ਮੈਂ ਵੀਰ ਜੀ, ਮੈਂ ਆਇਆ ਨਵੰਬਰ ਮਹੀਨੇ ਦਾ।
ਬਲਜਿੰਦਰ ਸਿੰਘ ਜੀ।
ਰਹਿਣ ਵਾਲਾ?
ਪਿੰਡ ਜੰਗੀਆਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਇਸ ਡੇਰੇ 'ਚ ਕਰਦਾ?
ਮੈਂ ਜਥੇਬੰਦੀ ਸੀ ਪਹਿਲਾਂ ਤੋਂ ਬਾਈ ਦੀਪ ਸਿੱਧੂ ਤੋਂ ਲੈ ਕੇ।
ਗੁਰਵੀਰ ਸਿੰਘ ਜੀ, ਗੁਰਵੀਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਮਹਿਰੋਵਾਲ।